ਨੇ। ਧੰਨ ਗੁਰੂ ਅਰਜਨ ਦੇਵ ਪਿਤਾ ਜੀ ਨੇ ਸਾਰੀ ਜ਼ਿੰਦਗੀ ਕਦੀ ਆਪਣਾ ਲੈਵਲ ਨਹੀਂ ਲਿਆ ਗੁਰਮੁਖੋ। ਸਤਸੰਗੀਓ, ਇਹ ਗੱਲ ਪਕੜਿਓ। ਇੱਕ ਪਾਸੇ ਵੇਖੋ ਸਮਾਂ, ਸਤਿਗੁਰੂ ਤਖਤ ਤੇ ਬਿਰਾਜਮਾਨ ਨੇ, ਸਿੰਘਾਸਨ ਤੇ ਬੈਠੇ ਨੇ। ਪੜ੍ਹਦੇ ਹੋ, ਤਖਤ ਬੈਠਾ ਅਰਜਨ ਗੁਰੂ ਸਤਿਗੁਰ ਕਾ ਖਿਵੇ ਚੰਦੋਆ। ਮੇਰੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਪਿਤਾ ਜੀ ਤਖਤ ਤੇ ਬਿਰਾਜਮਾਨ ਨੇ। ਦੂਸਰੇ ਪਾਸੇ ਗੁਰਮੁਖੋ ਤਰਨ ਤਾਰਨ ਸਾਹਿਬ ਸਵੇਰ ਦੀਵਾਨ ਦੀ ਸਮਾਪਤੀ ਹੁੰਦੀ ਹੈ, ਸਤਿਗੁਰੂ ਸੰਗਤ ਨੂੰ ਮਿਲਦੇ ਨੇ। ਸਵੇਰ ਦੇ 10 ਵਜਦੇ ਨੇ, ਸਤਿਗੁਰੂ ਆਪਣੇ ਹੱਥ ਵਿੱਚ ਟਰੇ ਫੜਦੇ ਨੇ। ਟਰੇ, ਉਹ ਟਰੇ ਦੇ ਵਿੱਚ ਕੋਈ ਪਦਾਰਥ ਨਹੀਂ, ਕੋਈ ਪ੍ਰਸ਼ਾਦਾ ਨਹੀਂ, ਕੁਝ ਹੋਰ ਪਦਾਰਥ ਨਹੀਂ। ਉਹ ਟਰੇ 'ਚ ਕੀ ਹੈ? ਮਲਮ ਤੇ ਪੱਟੀਆਂ। ਟਰੇ ਦੇ ਵਿੱਚ ਮਲਮ ਪੱਟੀਆਂ ਪਈਆਂ ਨੇ। ਉਹ ਟਰੇ ਲੈ ਕੇ ਸਤਿਗੁਰੂ ਕਿੱਥੇ ਜਾਂਦੇ ਨੇ? ਤਰਨ ਤਾਰਨ ਦੇ ਕੋੜਖਾਨੇ ਦੇ ਵਿੱਚ। ਆਪ ਜਾ ਕੇ ਹੱਥੀਂ ਉਹ ਕੋਹੜੀਆਂ ਦੀ ਮਲਮ ਪੱਟੀ ਕਰਦੇ ਨੇ, ਉਹਨਾਂ ਦੇ ਜ਼ਖਮ ਪਏ ਸਾਫ਼ ਕਰਦੇ ਨੇ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਲੈਵਲ ਨਹੀਂ ਲਿਆ। ਇੱਕ ਉਹ ਸਮਾਂ ਹੈ ਤਖਤ ਤੇ ਬੈਠੇ ਗੁਰੂ ਅਰਜਨ ਦੇਵ ਮਹਾਰਾਜ ਜੀ। ਜੇ ਲਾਹੌਰ ਕਾਲ ਪੈ ਗਿਆ, ਲੋਕ ਮਰਦੇ ਪਏ ਨੇ, ਲੋਕ ਤੜਫਦੇ ਪਏ ਨੇ, ਦੁਨੀਆ ਦੇ ਲੋਕ, ਸੰਸਾਰ ਦੇ ਲੋਕ ਲਾਹੌਰ ਛੱਡ ਕੇ ਇੱਧਰ ਆ ਰਹੇ ਨੇ, ਪਰ ਧੰਨ ਗੁਰੂ ਅਰਜਨ ਦੇਵ ਪਿਤਾ ਜੀ, ਹੇ ਮੇਰੇ ਸਤਿਗੁਰੂ ਗਰੀਬ ਨਵਾਜ਼ ਜੀ, ਤੁਹਾਡੇ ਤੋਂ ਸਦਕੇ ਜਾਈਏ, ਤੁਹਾਡੇ ਤੋਂ ਅਸ਼ਕੇ ਜਾਈਏ, ਸੰਸਾਰ ਦੇ ਲੋਕ ਲਾਹੌਰ ਨੂੰ ਛੱਡ ਰਹੇ ਨੇ। ਮੇਰੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਇੱਥੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਲਾਹੌਰ ਵੱਲ ਜਾ ਰਹੇ ਨੇ। ਸੰਗਤ ਨੂੰ ਇਹ ਉਪਦੇਸ਼ ਦਿੱਤਾ, ਸੰਗਤ ਜੀ, ਜੋ ਦਸਵੰਧ ਇੱਥੇ ਲੈ ਕੇ ਆਉਂਦੇ ਹੋ, ਜੋ ਰਾਸ਼ਨ, ਜੋ ਅਨਾਜ ਇੱਥੇ ਲੈ ਕੇ ਆਉਂਦੇ ਹੋ, ਹੁਣ ਲਾਹੌਰ ਲੈ ਕੇ ਜਾਓ। ਸਤਿਗੁਰੂ ਆਪ ਲਾਹੌਰ ਜਾ ਕੇ ਦੁਖੀਆਂ ਦੇ ਦੁੱਖ ਦੂਰ ਕਰਦੇ ਪਏ ਨੇ, ਰੋਗੀਆਂ ਨੂੰ ਦਵਾਈ ਦੇ ਰਹੇ ਨੇ। ਜੇ ਪਾਣੀ ਦੀ ਘਾਟ ਹੈ, ਸਤਿਗੁਰੂ ਆਪ ਉੱਥੇ ਖੂਹ ਲਵਾ ਰਹੇ ਨੇ। ਸਤਿਗੁਰੂ ਨੇ ਉੱਥੇ ਲੰਗਰ ਚਲਾ ਦਿੱਤੇ। ਉੱਥੇ ਕਾਲ ਪਿਆ, ਲੰਗਰ ਚਲਾ ਦਿੱਤੇ ਉੱਥੇ, ਤਾਂ ਕਿ ਕੋਈ ਭੁੱਖ ਦੇ ਨਾਲ ਨਾ ਮਰੇ। ਹੱਥੀਂ ਸੰਸਾਰ ਦੇ ਲੋਕਾਂ ਦੀ ਸੇਵਾ ਕਰ ਰਹੇ ਨੇ, ਕਦੀ ਲੈਵਲ ਨਹੀਂ ਲਿਆ ਗੁਰੂ ਅਰਜਨ ਦੇਵ ਪਿਤਾ ਜੀ ਨੇ। ਜੇ ਕਾਬਲ ਤੋਂ ਸੰਗਤ ਆਈ ਹੈ, ਜਿੱਥੇ ਅੱਜ ਗੁਰਦੁਆਰਾ ਪਿਪਲੀ ਸਾਹਿਬ ਹੈ, ਰਾਤ ਹਨੇਰਾ ਹੋ ਗਿਆ ਉੱਥੇ ਸੰਗਤ ਜੀ। ਇੱਧਰ ਗੁਰੂ ਅਰਜਨ ਦੇਵ ਪਿਤਾ ਜੀ ਨੂੰ ਪਤਾ ਲੱਗਾ, ਕੜਾਹ ਪ੍ਰਸ਼ਾਦ ਦੇਗ ਤਿਆਰ ਕੀਤੀ, ਤਿੰਨ ਪਰਾਤਾਂ 'ਚ ਦੇਗ ਪਾਈ ਜੀ। ਇੱਕ ਪਰਾਤ ਸਤਿਗੁਰ ਨੇ ਆਪਣੇ ਪਵਿੱਤਰ ਸੀਸ ਤੇ ਚੁੱਕ ਲਈ, ਦੋ ਪਰਾਤਾਂ ਗੁਰਸਿੱਖਾਂ ਨੂੰ ਚੁਕਾ ਦਿੱਤੀਆਂ, ਨਾਲ ਮਾਤਾ ਗੰਗਾ ਜੀ। ਸਤਿਗੁਰੂ ਆਪ ਨੰਗੇ ਪੈਰੀ ਗਏ, ਜਾ ਕੇ ਸੰਗਤ ਨੂੰ ਗੁਰਮੁਖੋ ਜਦੋਂ ਜਲ ਪਾਣੀ ਪਹਿਲਾਂ ਛਕਾਇਆ, ਫਿਰ ਗੁਰਬਾਣੀ ਦਾ ਪਾਠ ਹੋਇਆ, ਦੇਗ ਰੱਖ ਦਿੱਤੀ। ਜੋ ਸੰਗਤ ਵਿੱਚ ਜਥੇਦਾਰ ਸੀ, ਪਤਾ ਕੀ ਕਹਿੰਦਾ? ਕਹਿੰਦਾ, ਗੁਰਮੁਖਾ, ਤੂੰ ਸੰਗਤ ਵਾਸਤੇ ਦੇਗ ਲੈ ਕੇ ਆਇਆ, ਮੈਂ ਤੇਰੀ ਕੀ ਅਰਦਾਸ ਕਰਾਂ? ਉਹ ਭਲਿਆ, ਤੂੰ ਸੰਗਤ ਵਾਸਤੇ ਦੇਗ ਲੈ ਕੇ ਆਇਆ, ਮੈਂ ਅਰਦਾਸ ਕਰਨ ਲੱਗਾ, ਤੇਰੀ ਮੈਂ ਕੀ ਅਰਦਾਸ ਕਰਾਂ? ਵੇਖੋ ਧੰਨ ਗੁਰੂ ਅਰਜਨ ਦੇਵ ਮਹਾਰਾਜ ਪਿਤਾ ਜੀ ਦੋਵੇਂ ਹੱਥ ਜੋੜ ਲਏ, ਕਿਉਂਕਿ ਕਾਬਲ ਤੋਂ ਨਵੀਂ ਸੰਗਤ ਸੀ, ਪਹਿਚਾਣ ਨਹੀਂ ਸੀ ਅਜੇ। ਸਤਿਗੁਰ ਨੇ ਵੱਡਾ ਜਿਹਾ ਕੀਸਾ ਵਲੇਟਿਆ ਸੀ। ਉਹ ਜਥੇਦਾਰ ਆਖਣ ਲੱਗਾ ਸੰਗਤ ਦਾ, ਉਹ ਗੁਰਮੁਖਾ, ਉਹ ਭਲਿਆ, ਤੂੰ ਸੰਗਤ ਵਾਸਤੇ ਦੇਗ ਲੈ ਕੇ ਆਇਆ, ਮੈਂ ਤੇਰੀ ਕੀ ਅਰਦਾਸ ਕਰਾਂ, ਦੱਸ। ਤਾਂ ਅੱਗੋਂ ਗੁਰੂ ਅਰਜਨ ਦੇਵ ਪਿਤਾ ਜੀ ਨੇ ਦੋਵੇਂ ਹੱਥ ਜੋੜ ਲਏ, ਆਖਣ ਲੱਗੇ, ਜਥੇਦਾਰ ਜੀ, ਜੇ ਮੇਰੀ ਅਰਦਾਸ ਕਰਨੀ, ਇਹ ਅਰਦਾਸ ਕਰੋ, ਗੁਰੂ ਨਾਨਕ ਮੇਰੀ ਸਿੱਖੀ ਕੇਸਾਂ ਸੁਵਾਸਾਂ ਨਾਲ ਨਿਭਾ ਦੇਵੇ। ਆਹ ਨਿਮਰਤਾ। ਉੱਥੇ ਅਰਦਾਸ ਹੋਈ। ਸਵੇਰੇ ਸੰਗਤ ਅੰਮ੍ਰਿਤਸਰ ਪਹੁੰਚੀ ਜੀ। ਹੁਣ ਸੰਗਤ ਨੇ ਜਿੱਥੇ ਜੋੜੇ ਉਤਾਰੇ, ਹਰ ਕੋਈ ਕਹਿੰਦਾ ਪਹਿਲਾਂ ਮੈਂ ਜਾ ਕੇ ਦਰਸ਼ਨ ਕਰਾਂ। ਜਥੇਦਾਰ ਇੱਕ ਨੂੰ ਕਹਿੰਦਾ ਵੀ ਤੂੰ ਜੋੜਿਆਂ 'ਚ ਬੈਠ, ਜੋੜਿਆਂ ਦਾ ਖਿਆਲ ਰੱਖ, ਅਸੀਂ ਦਰਸ਼ਨ ਕਰ ਆਈਏ, ਅਸੀਂ ਕਰਕੇ ਆਵਾਂਗੇ, ਫਿਰ ਤੂੰ ਜਾ ਕੇ ਦਰਸ਼ਨ ਕਰ ਆਈਂ। ਉਹਨੇ ਅਗਾਂਹ ਦੂਜੇ ਨੂੰ ਕਹਿ ਤਾ, ਦੂਜੇ ਨੇ ਤੀਜੇ ਨੂੰ ਕਹਿ ਤਾ। ਇੰਨੇ ਨੂੰ ਗੁਰੂ ਅਰਜਨ ਦੇਵ ਮਹਾਰਾਜ ਕੋਲ ਆ ਗਏ। ਕਹਿੰਦੇ, ਸੰਗਤ ਜੀ ਜਾਓ, ਸਾਰੇ ਜਣੇ ਦਰਸ਼ਨ ਕਰੋ, ਮੈਂ ਜੋੜਿਆਂ 'ਚ ਬੈਠਦਾ। ਕਹਿੰਦੇ ਵਾਹ। ਕਹਿੰਦੇ ਕਾਕਾ, ਰਾਤੀ ਵੀ ਤੂੰ ਬੜੀ ਸੇਵਾ ਕੀਤੀ, ਤੂੰ ਰਾਤੀ ਤੂੰ ਬਹੁਤ ਸੇਵਾ ਕੀਤੀ, ਹੁਣ ਵੀ ਇੱਥੇ ਆ ਗਿਆ। ਅਸੀਂ ਗੁਰੂ ਅਰਜਨ ਦੇਵ ਮਹਾਰਾਜ ਦੀ ਬੇਨਤੀ ਕਰਾਂਗੇ, ਮਹਾਰਾਜ ਇਸ ਸਿੱਖ ਦੀ ਭਾਵਨਾ ਪੂਰੀ ਕਰ, ਇਸ ਸਿੱਖ ਤੇ ਵੀ ਕਿਰਪਾ ਕਰ। ਉਹਨਾਂ ਨੂੰ ਕੋਈ ਪਤਾ ਨਹੀਂ ਇਹ ਗੁਰੂ ਅਰਜਨ ਦੇਵ ਮਹਾਰਾਜ ਆਪ ਸ੍ਰਿਸ਼ਟੀ ਦੇ ਮਾਲਕ ਨੇ, ਮੇਰੇ ਪਾਤਸ਼ਾਹ ਨੇ। ਸੰਗਤ ਅੰਦਰ ਗਈ, ਰਾਗੀ ਸਿੰਘਾਂ ਨੇ ਕੀਰਤਨ ਦੀ ਜਦੋਂ ਸਮਾਪਤੀ ਹੋਈ, ਬਾਬਾ ਬੁੱਢਾ ਸਾਹਿਬ ਜੀ ਬੈਠੇ ਨੇ ਤੇ ਸੰਗਤ ਪੁੱਛਦੀ ਬਾਬਾ ਬੁੱਢਾ ਸਾਹਿਬ ਨੂੰ ਕਿ ਗੁਰੂ ਅਰਜਨ ਦੇਵ ਮਹਾਰਾਜ ਕਿੱਥੇ ਨੇ? ਤੇ ਅੱਗੋਂ ਬਾਬਾ ਬੁੱਢਾ ਸਾਹਿਬ ਜੀ ਆਖਣ ਲੱਗੇ, ਸੰਗਤ ਜੀ, ਰਾਤੀ ਕਾਬਲ ਤੋਂ ਸੰਗਤ ਆਈ ਸੀ, ਉਹਨਾਂ ਵਾਸਤੇ ਕੜਾਹ ਪ੍ਰਸ਼ਾਦ ਦੇਗ ਬਣਾ ਕੇ ਸਤਿਗੁਰੂ ਆਪ ਲੈ ਕੇ ਗਏ ਸਨ। ਕਹਿੰਦੇ ਓਹੋ, ਸਾਡੇ ਕੋਲ ਤਾਂ ਬੜੀ ਵੱਡੀ ਗਲਤੀ ਹੋ ਗਈ। ਕਹਿੰਦੇ ਅੱਗੇ ਅੱਗੇ ਜਥੇਦਾਰ, ਪਿੱਛੇ ਪਿੱਛੇ ਸੰਗਤ, ਨਾਲ ਨਾਲ ਬਾਬਾ ਬੁੱਢਾ ਸਾਹਿਬ ਜੀ। ਕਿੱਥੇ ਆਏ? ਜਿੱਥੇ ਸੰਗਤ ਨੇ ਜੋੜੇ ਉਤਾਰੇ ਸੀ। ਤੇ ਕੀ ਵੇਖਦੇ ਨੇ? ਗੁਰੂ ਅਰਜਨ ਦੇਵ ਮਹਾਰਾਜ ਦੁਨੀਆ ਦੇ ਮਾਲਕ। ਇੱਕ ਉਹ ਸਮਾਂ ਹੈ ਤਖਤ ਤੇ ਬੈਠਦੇ ਨੇ ਸਤਿਗੁਰੂ ਜੀ, ਤਖਤ ਬੈਠਾ ਅਰਜਨ ਗੁਰੂ ਸਤਿਗੁਰੂ ਕਾ ਖਿਵੇ। ਸਾਰੇ ਪੜ੍ਹੋ, ਤਖਤ ਬੈਠਾ ਅਰਜਨ ਗੁਰੂ ਸਤਿਗੁਰੂ ਕਾ ਖਿਵੇ। ਇੱਕ ਉਹ ਸਮਾਂ ਅੱਜ ਜੋੜਿਆਂ 'ਚ ਬੈਠ ਕੇ ਸਤਿਗੁਰੂ ਆਪਣੇ ਹਜੂਰੀਏ ਦੇ ਨਾਲ ਸੰਗਤ ਦਾ ਇੱਕ ਇੱਕ ਜੋੜਾ ਫੜਦੇ ਨੇ ਤੇ ਆਪਣੇ ਹਜੂਰੀਏ ਨਾਲ ਸਾਫ਼ ਕਰਦੇ ਪਏ ਨੇ। ਗੱਜ ਕੇ ਆਖੋ ਸਤਨਾਮ।
ਇਹ ਨਾ ਆਖਿਓ ਕਿਤੇ Bhai Gurcharan Singh ji ਬੈਠੇ ਤੇ ਇਹ ਗੱਲ ਸੁਣਾਤੀ, ਕਿੱਥੇ ਲਿਖੀ ਹੈ। ਅੱਜ ਵੀ ਘੰਟਾ ਘਰ ਜੋੜੇ ਘਰ ਚਲੇ ਜਾਓ ਜੀ, ਉੱਥੇ ਉਹ ਤਸਵੀਰ ਲੱਗੀ। ਗੁਰੂ ਅਰਜਨ ਦੇਵ ਮਹਾਰਾਜ ਸੰਗਤ ਦੇ ਜੋੜਿਆਂ 'ਚ ਬੈਠੇ ਨੇ, ਆਪਣੇ ਹਜ਼ੂਰੀਏ ਨਾਲ ਜੋੜੇ ਪਏ ਸਾਫ਼ ਕਰਦੇ ਨੇ। ਗੁਰੂ ਕੇ ਮਹਿਲ ਚਲੇ ਜਾਓ ਜੋੜੇ ਘਰ, ਉੱਥੇ ਵੀ ਉਹ ਤਸਵੀਰ ਲੱਗੀ ਜੀ। ਸਤਿਗੁਰ ਨੇ ਸਾਰੀ ਜ਼ਿੰਦਗੀ ਲੈਵਲ ਨਹੀਂ ਲਿਆ। ਸੰਗਤ ਨੇ ਜਾ ਕੇ, ਬਾਬਾ ਬੁੱਢਾ ਸਾਹਿਬ ਨੇ ਜਾ ਕੇ ਸਤਿਗੁਰ ਦੇ ਹੱਥੋਂ ਜੋੜਾ ਫੜ ਲਿਆ। ਸਤਿਗੁਰੂ, ਅਸੀਂ ਆਪਣੀਆਂ ਭੁੱਲਾਂ ਬਖਸ਼ਾਉਣ ਵਾਸਤੇ ਆਏ ਸਾਂ, ਇਹ ਕੀ ਬਣਿਆ? ਤੇ ਉਸ ਵੇਲੇ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਵੀ ਮੈਨੂੰ ਵੀ ਸੰਗਤ ਦੀ ਸੇਵਾ ਕਰਨ ਦਾ ਚਾਅ ਹੈ, ਮੈਨੂੰ ਵੀ ਸੰਗਤ ਦੀ ਸੇਵਾ ਕਰਨ ਦਾ ਚਾਅ ਹੈ। ਸੰਗਤ ਜੀ, ਕੋਈ ਗੱਲ ਨਹੀਂ, ਤੁਹਾਡੇ ਤੇ ਗੁਰੂ ਨਾਨਕ ਦੀ ਪ੍ਰਸੰਨਤਾ ਹੈ, ਤੁਹਾਡੇ ਤੇ ਗੁਰੂ ਨਾਨਕ ਦੀ ਖੁਸ਼ੀ ਹੈ। ਸੰਗਤ ਜੀ ਵੇਖ ਲਓ, ਗੁਰੂ ਅਰਜਨ ਦੇਵ ਮਹਾਰਾਜ ਪਿਤਾ ਨੇ ਸਾਰੀ ਜ਼ਿੰਦਗੀ ਲੈਵਲ ਨਹੀਂ ਲਿਆ। ਜੇ ਅੱਜ ਅਸੀਂ ਸੋਹਣੀ ਕਥਾ ਕਰਨੀ ਸ਼ੁਰੂ ਕਰ ਦਈਏ, ਕੋਈ ਹੋਰ ਗੁਣ ਆ ਜਾਵੇ ਨਾ, ਅਸੀਂ ਕਹਿੰਦੇ ਲੈ ਸਾਡੇ ਵਰਗਾ ਕੋਈ ਹੈ ਹੀ ਨਹੀਂ। ਗੁਰੂ ਅਰਜਨ ਦੇਵ ਮਹਾਰਾਜ ਤੋਂ ਸਿੱਖਿਆ ਲਿਓ, ਸਤਿਗੁਰ ਦਾ ਇਹ ਸਿਧਾਂਤ ਸਮਝਿਓ, ਉਹ ਸਿੱਖਾ ਜਿਸ ਮੁਕਾਮ ਤੇ ਮਰਜ਼ੀ ਪਹੁੰਚ ਜਾ, ਪਰ ਕਦੀ ਲੈਵਲ ਨਾ ਲਈਂ। ਗੱਜ ਕੇ ਆਖੋ ਸਤਨਾਮ, ਪਿਆਰ ਚ ਆਖੋ ਧੰਨ ਧੰਨ ਸ੍ਰੀ ਗੁਰੂ, ਫਿਰ ਆਖੋ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ। ਕੰਜੂਸੀ ਨਾ ਕਰਿਆ ਕਰੋ, ਗੱਜ ਕੇ ਆਖਿਆ ਕਰੋ। ਜਦੋਂ ਬਾਪੂ ਦਾ ਨਾਂ ਲੈਣਾ ਗੱਜ ਕੇ ਲਿਆ ਕਰੋ, ਇਹਦਾ ਵੀ ਬਹੁਤ ਵੱਡਾ ਲਾਭ ਜੀ। ਕਦੀ ਪਿਓ ਨੂੰ ਪੁੱਛੋ, ਸ਼ਬਦ ਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ, ਸਤਿਗੁਰੂ ਜੀ ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿਣ ਦਾ ਕੀ ਲਾਭ ਹੈ? ਜੇ ਅਸੀਂ ਗੁਰੂ ਅਰਜਨ ਦੇਵ ਨੂੰ ਧੰਨ ਕਹੀਏ ਤੇ ਇਹਦਾ ਕੀ ਲਾਭ ਹੈ, ਕੀ ਮਿਲੇਗਾ? ਸਤਿਗੁਰੂ ਤੁਹਾਨੂੰ ਜਵਾਬ ਦੇਣਗੇ, ਤਾਰਿਆ ਜਹਾਨ ਲਹਿਆ ਅਭਿਮਾਨ, ਜਿਨੀ ਦਰਸ਼ਨ ਪਾਇਆ। ਹੇ ਧੰਨ ਗੁਰੂ ਅਰਜਨ ਦੇਵ ਪਿਤਾ ਜੀ, ਜਿਨੀ ਤੁਧਨੋਂ ਧੰਨ ਕਿਹਾ, ਤਿਨ ਜਮ ਨੇਰ ਨਾ ਆਇਆ। ਜਮਾਂ ਦੀ ਕੀ ਮਜਾਲ ਉਹਦੇ ਕੋਲ ਆ ਜਾਵੇ ਜਿਹਨੇ ਇੱਕ ਵਾਰ ਆਖਤਾ ਕਿ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ। ਸਾਰੇ ਆਖੋ ਧੰਨ ਧੰਨ ਸ੍ਰੀ ਗੁਰੂ।